ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇਸੀ ਚੁੱਲ੍ਹਾ ਬਲੌਗ ਦੇ ਉੱਤੇ। ਤੇ ਕਰਦੇ ਹਾਂ ਜੀ ਦਾ ਨਵਾਂ ਬਲੌਗ ਸ਼ੁਰੂ। ਤੇ ਮਿਲਦੇ ਹਾਂ ਜੀ ਦਿਨੇ, ਕੀ ਕੀ ਕੰਮ ਕਰਾਂਗੇ, ਕੀ ਕੀ ਕਿੱਧਰ ਜਾਵਾਂਗੇ, ਜੋ ਜੋ ਵੀ ਹੁੰਦਾ ਜ਼ਰੂਰ ਦਿਖਾਵਾਂਗੇ। ਸੋ ਮਿਲਦੇ ਹਾਂ ਜੀ ਦਿਨੇ। ਮੈਂ ਇਸ ਤਰ੍ਹਾਂ ਕਹਿ ਮੈਂ ਕੱਢਤੀਆਂ ਬਾਰੇ।
ਕਹਿੰਦਾ ਓਏ, ਕਹਿੰਦਾ ਠੀਕ ਆ।
ਧੂਣੀ ਤੇ ਬਣਾ ਦਿੰਦੇ ਆ ਲੈ।
ਖੋਲਣ ਲੱਗ ਗਈ ਆ ਵੀ ਟਾਈਟ ਕਰਨੀ ਰਹੀ। ਜੀ ਠੰਡ ਚ ਸਿਆਣਿਆਂ ਤੋਂ ਨਹੀਂ ਚੱਲਦਾ, ਜਵਾਕ ਜੱਟ ਪੈ ਜਾਂਦਾ।
ਬਲੌਗ ਵੀ ਬਣਾ। ਲਓ ਜੀ, ਅਸੀਂ ਆ ਗਏ ਸੇਰਪੁਰ ਤੋਂ ਘਰੇ ਤੇ ਹੋ ਗਈ ਸ਼ਾਮ ਬਹੁਤ ਜ਼ਿਆਦੇ। ਆਉਂਦੀ ਲਾਗੇ ਚੁੱਲ੍ਹੇ ਮੂਹਰੇ ਸੇਕਣ। ਸਕੂਟਰ ਤੇ ਪਾਲਾ ਬਹੁਤ ਲੱਗਦਾ। ਆਉਣ ਸਾਰ ਅੱਗ ਮਚਾ ਲਈ ਅਸੀਂ, ਲਾਗੇ ਸੇਕਣ ਤੇ ਨਾਲੇ ਬਣਾਵਾਂਗੇ ਸੇਮੀਆਂ। ਸੇਮੀਆਂ ਅੱਜ ਅਸੀਂ ਬਣਾਵਾਂਗੇ ਜੀ ਗੜਾਣੇ ਵਾਲੀਆਂ, ਗੁੜ ਵਾਲੀਆਂ ਸੇਮੀਆਂ। ਤੇ ਉਹਦੇ ਵਾਸਤੇ ਆਪਣੇ ਪਾਣੀ ਧਰ ਲਿਆ ਗਰਮ ਹੋਣ। ਪਾਣੀ ਗਰਮ ਹੋਏ ਤਾਂ ਫਿਰ ਅੱਗੇ ਪਾਵਾਂਗੇ ਇਹਦੇ ਵਿੱਚ ਸ਼ੱਕਰ ਤੇ ਘਿਓ। ਲਓ ਜੀ, ਪਾਣੀ ਹੋਇਆ ਗਰਮ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਇੱਕ ਕੜਛੀ ਘਿਓ ਦੀ।
ਤੇ ਹੁਣ ਪਾ ਦਾਂਗੇ ਦੋ ਕੌਲੀਆਂ ਸ਼ੱਕਰ ਦੀਆਂ। ਪਾ ਦੇ। ਕੜਸੀ ਨਹੀਂ ਆਈ। ਹੁਣ ਮੈਂ ਤਾਂ ਆਪਣਾ ਪਾਣੀ ਉਬਲਣ ਲੱਗ ਨੇ, ਸ਼ੱਕਰ ਖੁਰ ਜੂ, ਉਹਨੂੰ ਫਿਰ ਪਾਵਾਂਗੇ ਸੇਮੀਆਂ।
ਡੱਬਾ ਬੰਦ ਕਰ ਦੇ।
ਹਾਂ ਜੀ, ਜਿਹਨੇ ਚੁੱਲ੍ਹੇ ਦੀ ਅੱਗ ਸੇਕਣੀ ਹੈ ਠੰਡ ਦੇ ਵਿੱਚ ਤੇ ਖਾਣੀਆਂ ਨੇ ਗੜਾਣੇ ਵਾਲੀਆਂ ਸੇਮੀਆਂ ਗੁੜ ਵਾਲੀਆਂ। ਆਪਾਂ ਪਾ ਦਿਆਂ ਸੀ ਇਲਾਇਚੀਆਂ ਵਿੱਚ ਦੋ, ਤਾਂ ਕਿ ਹੋਰ ਵੀ ਟੇਸਟੀ ਬਣ ਜੇ ਸੇਮੀਆਂ ਆਪਣੀਆਂ। ਲਓ ਜੀ, ਪਾਣੀ ਆਪਣਾ ਹੋ ਗਿਆ ਗਰਮ।
ਆ ਢੱਕਣ ਢੱਕਣ ਮੈਨੂੰ ਫੜਾ ਦੇ, ਢੱਕਣ ਮੈਨੂੰ ਫੜਾ ਦੇ।
ਉਹ ਪਲੇਟ ਨਾ ਪਾ ਦੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੇਮੀਆਂ। ਦੇਖੋ ਜੀ, ਸ਼ੱਕਰ ਸਾਰੀ ਖੁਰ ਗਈ। ਪਾ ਦੇ, ਪਾ ਦੇ, ਹੋਰ ਪਾ। ਹੈ ਹਾਂ, ਸੇਮੀਆਂ ਨੇ।
ਤਿੰਨ ਪੈ ਗਏ,
ਇੱਕ ਹੋਰ ਪਾ ਦੇ। ਚਲੋ, ਬਹੁਤ ਨੇ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਲਾਂਗੇ ਜਿੰਨੇ ਚਿਰ ਸੇਮੀਆਂ ਆਪਣੇ ਪੱਕਦੀਆਂ ਨੇ।
ਕਿੰਨੀਆਂ ਕੁ ਨੇ? ਫਲੈਸ਼ ਲਾਈ ਮਾੜੀ ਜਿਹੀ ਕਿ ਮੈਂ ਲਾਵਾਂ?
ਇਹ ਤੋਂ ਲਾ।
ਥੋੜ੍ਹੀਆਂ ਜਿਹੀਆਂ ਹੋਰ ਪਾ ਦੇਣਾ ਨੇ।
ਹੁਣ ਅੱਗ ਬਾਹਲੀ ਨਾ ਕਰੀ, ਫਿਰ ਉਬਲ ਜਾਣਗੇ।
ਨਹੀਂ ਉਬਲਦੀਆਂ।
ਉਬਲਦੇ ਹੁੰਦੇ ਨੇ।
ਉਬਲਦੀਆਂ ਦੁੱਧ ਵਾਲੀਆਂ ਹੁੰਦੀਆਂ ਨੇ, ਇਹ ਨਹੀਂ ਉਬਲਦੀਆਂ।
ਲਓ ਜੀ, ਸੇਮੀਆਂ ਆਪਣੀਆਂ ਪੰਜ ਦਸ ਮਿੰਟਾਂ 'ਚ ਬਣ ਜਾਣਗੀਆਂ।
ਕੜਛੀ ਰੱਖ ਵਿੱਚ, ਕੜਛੀ ਰੱਖ ਵਿੱਚ,
ਆ ਚੱਕ ਲੱਗੇ ਨਾ ਉਬਲਣ।
ਕੜਛੀ ਵਿੱਚ ਰੱਖ।
ਮੈਂ ਤੈਨੂੰ ਕਿਹਾ ਸੀ ਉਬਲਦੀਆਂ ਹੁੰਦੀਆਂ ਨੇ, ਤੂੰ ਕਹਿੰਦਾ ਨਹੀਂ। ਇਹ ਗੜਾਣੇ ਵਾਲੀਆਂ ਸੇਮੀਆਂ ਗੁੜ ਵਾਲੀਆਂ ਠੰਡ ਦੇ ਵਿੱਚ ਬਹੁਤ ਚੰਗੀਆਂ ਨੇ ਖਾਣ ਵਾਸਤੇ। ਅੱਗ ਘੱਟ ਕਰਦੇ, ਅੱਗ ਬਾਹਲੀ ਕਰੀ ਜਾਂਦਾ ਤੂੰ, ਨਿਕਲਣੀ ਆ। ਚੱਕ। ਲਓ ਜੀ, ਸੇਮੀਆਂ ਆਪਣੀਆਂ ਬਣ ਕੇ ਤਿਆਰ ਨੇ ਬਿਲਕੁਲ। ਦੇਖੋ ਕਿੰਨੀਆਂ ਵਧੀਆ ਬਣੀਆਂ ਨੇ ਗੜਾਣੇ ਵਾਲੀਆਂ ਸੇਮੀਆਂ। ਦੇਖੋ ਬਸ। ਲਓ ਜੀ, ਆਪਾਂ ਤਾਂ ਹੋ ਗਏ ਤਿਆਰ ਖਾਣ ਵਾਸਤੇ, ਤੇ ਜਿਹਨੇ ਜਿਹਨੇ ਖਾਣੀਆਂ ਨੇ ਆ ਜਾਓ ਜਲਦੀ ਜਲਦੀ, ਜਿਹਨੂੰ ਪਸੰਦ ਨੇ। ਦੇਖੋ। ਲਓ ਜੀ, ਹੋ ਗਈ ਰਾਤ, ਰੋਟੀਆਂ ਖਾ ਕੇ ਸੇਮੀਆਂ ਸੱਚ ਆ ਗਏ ਅਸੀਂ ਬਿਸਤਰੇ ਦੇ ਵਿੱਚ ਰਜਾਈ 'ਚ। ਇੱਥੋਂ ਹੀ ਬਲੌਗ ਸ਼ੁਰੂ ਕੀਤਾ ਸੀ ਤੇ ਇੱਥੇ ਹੀ ਕਰਦੇ ਹਾਂ ਐਂਡ। ਹੁਣ ਮਿਲਾਂਗੇ ਜੀ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ, ਤਦ ਤੱਕ ਲਈ ਧੰਨਵਾਦ।